ਹਾਂਜੀ, ਕਿੱਦਾਂ ਜੀ ਸਾਰੇ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਚੱਲੇ ਆ Auckland ਤੇ ਅੱਜ ਆਪਾਂ ਕਰਨੀ ਆ Shopping. ਤੇ Shopping ਕਰਨੀ ਆਪਾਂ ਇੰਡੀਆ ਜਾਣ ਲਈ। ਆਪਾਂ ਚੱਲੇ ਆ ਥੋੜ੍ਹੇ ਦਿਨਾਂ ਤੱਕ ਇੰਡੀਆ। ਤੇ ਚਲੋ ਚੱਲਦੇ ਆ ਫਿਰ ਆਪਾਂ Auckland ਨੂੰ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਦੇ। ਤੇ ਅੱਜ ਮੌਸਮ ਬੜਾ ਸੋਹਣਾ ਆ, ਪੂਰੀ ਬੱਦਲਵਾਈ ਆ, ਤੁਸੀਂ ਦੇਖ ਸਕਦੇ ਆ, ਬਹੁਤ ਸੋਹਣਾ ਵੈਦਰ ਅੱਜ। ਤੇ ਚਲੋ ਚੱਲਦੇ ਆ ਆਪਾਂ, ਬੰਦੇ ਹੋ ਗਏ ਆਪਣੇ ਰੈਡੀ, ਚੱਲੀਏ ਇਹਨਾਂ ਨੂੰ। ਲੋ ਜੀ ਮਿੱਤਰੋ, ਮੌਸਮ ਹੋ ਗਿਆ ਪੂਰਾ ਰੰਗੀਲਾ, ਮੀਂਹ ਪੈ ਰਿਹਾ ਏ,
ਧੁੰਦ ਚੜ ਗਈ, ਧੁੰਦ ਪੂਰੀ।
ਤੇ ਫੌਗ ਆ ਗਈ, ਕੈਮਰੇ 'ਚ ਨਹੀਂ ਦਿਖ ਰਹੀ ਹੈਗੀ ਇੰਨੀ। ਤੇ ਪੂਰਾ ਵਧੀਆ ਆਪਾਂ ਐਨ ਵਿਊ ਦੇਖ ਰਹੇ ਹਾਂ ਪਹਾੜੀਆਂ ਦੇ ਉੱਪਰ। ਆਪਾਂ ਪਹੁੰਚ ਗਏ ਕਾਈ ਮਾਈ ਦੀਆਂ ਪਹਾੜੀਆਂ ਤੇ। ਤੇ ਕਾਫੀ ਜ਼ਿਆਦਾ ਧੁੰਦ ਹੋ ਗਈ ਹੈ ਨਾ, ਕੈਮਰੇ 'ਚ ਦੇਖ, ਕੈਮਰੇ 'ਚ ਜਮਾਂ ਹੀ ਨਹੀਂ ਦਿਖ ਰਹੀ ਹੈਗੀ।
ਜਮੀ ਨਹੀਂ ਹੈਗੀ। ਇੱਧਰ ਨੂੰ ਦੇਖ ਕਿੰਨੀ ਹੈ, ਇੱਧਰ ਸਾਈਡ ਤੇ ਆਉਂਦੇ
ਹਾਂ ਹਾਂ। ਲੋ ਜੀ, ਆਪਾਂ ਪਹੁੰਚ ਗਏ ਕਹਿੰਦੇ ਹੈਮਿਲਟਨ। ਹਾਂ, ਹੁਣ ਪਵਾ ਲਈਏ ਤੇਲ ਤੇ ਨਾਲੇ ਲਈਏ ਕੁਝ ਖਾ ਪੀ। ਹਾਂ ਫਿਰ ਨਾਨੂ ਹਵਾ ਪੱਕੀ ਗੱਲ ਹੈ।
ਹਾਂ ਹਾਂ।
ਲੈ ਵੀ ਸੰਗਤੀ, ਫਿਰ ਤੇਲ ਪਵਾਉਂਗਾ 91 ਵਾਲੀ ਆਹ ਇੱਧਰ ਵਾਲਾ 91। ਹਾਂ ਫਿਰ ਸੰਗਤੀ ਕਹਿੰਦੇ ਹਾਂ, ਫਿਰ ਪੰਪ ਪਰ ਲੱਗ ਗਿਆ।
ਆ ਇੱਕ ਨੰਬਰ ਪੰਪ ਲੱਗ ਗਿਆ।
ਹਾਂ ਫਿਰ ਨਾਨੂ ਕਿਆ ਕਰਨ ਚੱਲੇ ਰਾਜਾ ਨਾਲ?
ਅੱਜ ਦੇਖਦੇ ਹਾਂ, ਕੁਛ ਤਾਂ ਕਰੂੰਗੇ ਹੀ।
ਕਰਨਾ ਪੈਣਾ, ਗੱਲ ਤਾਂ ਕਰਨੀ ਪੈਣੀ।
ਅੱਜ ਕਰਨ ਚੱਲੇ Shopping ਇੰਡੀਆ ਵਾਸਤੇ।
ਆ ਜੀ ਉਹ ਮੋਦੀ।
ਅੱਛਾ ਚੱਲ ਪਵਾ ਤੇਲ, ਉਹ ਮੈਕਡੋਨਲਡ ਤੇ ਖਾ ਲਈਏ ਕੁਛ, ਬਰਗਰ ਬੁਰਗਰ ਖਾ ਕੇ ਨਿਕਲੀਏ ਫਿਰ ਅੱਗੇ ਨੂੰ ਯਾਰ, ਲੇਟ ਨਹੀਂ ਹੋਣਾ।
ਚਲੋ ਮਿੱਤਰੋ, ਭਰਤੀ ਟੈਂਕੀ ਫੁੱਲ ਆ, ਦੇਖ ਤਾਂ ਤੀਰ ਲੱਗ ਗਿਆ।
ਤੀਰ ਲੱਗ ਗਿਆ ਤੇਰਾ।
ਮੈਂ ਹਾਲੇ ਜ਼ਿਆਦਾ ਨਾ ਭਰ ਜਾਵੇ, ਭਰੇ ਗਈ ਬਸ। ਲੈ ਵੀ ਮਿੱਤਰੋ, ਗੱਡੀ ਜਾਂਦੀ ਸ਼ੂਕਦੀ।
ਅੱਛਾ
ਚੱਲੇ ਨਾਣੂ, ਕਾਲਾ ਬਹੁਤ ਆ। ਨਾਣੂ ਕਹਿੰਦਾ ਛੇਤੀ ਚਲੋ ਭਾਈ।
ਹਾਂ, ਦੇਖੋ ਬਈ ਮਿੱਤਰੋ, ਜਹਾਜ਼
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ Auckland ਤੇ ਆ ਗਿਆ ਇਹ ਏਅਰਪੋਰਟ। ਤੇ ਏਅਰਪੋਰਟ ਦੇ ਨਾਲੇ ਪੈ ਜਾਂਦਾ ਜਿਹੜਾ ਨਵਾਂ ਮਾਲ ਖੁੱਲਿਆ ਮਨੇਵਾ ਮਾਲ, ਉਹ ਆ ਸਾਹਮਣੇ ਮਨੇਵਾ ਮਾਲ। ਤੇ ਆ ਇੱਧਰ ਏਅਰਪੋਰਟ ਆ ਜਾਂਦਾ। ਸੀਸਾ ਡਾਊਨ ਕਰਦਾ।
ਜਹਾਜ਼ ਦਿਖਾ ਸਕਦੀ ਹੈ ਦਰਸ਼ਕਾਂ ਨੂੰ।
ਓਏ ਰੁਕ ਜਾ, ਜਹਾਜ਼।
ਲੋ ਮਿੱਤਰੋ, ਆਪਾਂ ਪੁੱਜ ਗਏ ਮਾਲ। ਨਾਨੂ Shopping ਦੇ ਗੇੜੇ ਦੇ ਦੀ ਗੇੜੇ, ਠੀਕ ਆ?
ਆਪੇ ਤੈਂ ਕਰਨਾ।
ਲੈਣਾ ਵੀ ਆ, ਹਾਂ ਕਿਤੇ ਗੇੜੀ ਨਾ ਕੱਢੀ ਜਾਈਂ।
ਲੈਣਾ ਵੀ ਆ ਕਿਤੇ, ਗੇੜੇ ਗੇੜੇ ਨਾ ਕੱਢੀ ਜਾਈ ਵੀਰ ਬਣ ਕੇ, ਠੀਕ ਆ?
ਨਾ ਨਾ, ਆਪੇ ਤੈਂ ਕਰਨਾ।
ਕਿਹੜੇ ਮਾਲ ਆ ਗਏ ਆਪਾਂ? ਮਨੇਵਾ।
ਰਾਮ ਨਾਲ ਮਾਰ।
ਓਹੋ ਕੇ ਬਈ ਬਈ। ਲੋ ਜੀ, ਆਪਾਂ ਆ ਗਏ ਮਨੇਵਾ ਵੇ ਮਾਲ 'ਚ ਤੇ ਇੱਥੇ ਸਾਰੇ ਆਊਟਲੈਟ ਆ। ਤੇ ਚੱਲਦੇ ਆ ਹੁਣ ਆਪਾਂ ਅੰਦਰ ਤੇ ਕਰਦੇ ਆ Shopping.
ਜਹਾਜ਼ ਦਿਖਾ ਦੇ ਦਰਸ਼ਕਾਂ ਨੂੰ, ਜਹਾਜ਼ ਦਿਖਾ ਦੇ ਦਰਸ਼ਕਾਂ ਨੂੰ।
ਆ ਹੈ
ਇਹ ਵਾਲਾ ਜਹਾਜ਼ ਵੇਖਿਆ ਜਿੱਕਣਾ ਇਹਨੇ ਐ ਕਰੀ ਜਾਂਦਾ।
ਆ ਲੈ ਨਾ ਨਾ, ਪਹਿਲਾਂ ਆਪਾਂ ਚੱਲਦੇ ਆ ਟੋਮੀ ਦੇ।
ਆ ਗਿਆ ਲੈ ਭਾਬੀ, ਟੌਮੀ ਆ ਗਿਆ, 30% ਲੱਗਿਆ ਹੋਇਆ।
ਓ ਯਾਰ, ਲੈ ਜੀ, ਆਪਾਂ ਆ ਗਏ ਤੇ ਟੋਮੀ ਦੇ, ਤੇ ਟੋਮੀ ਦੇ ਆਪਾਂ ਲੈ ਲਏ ਕੱਪੜੇ।
ਇਹ ਤਾਂ ਸੋਹਣੀ ਆ।
ਲਓ ਜੀ, ਆਪਾਂ ਕਰ ਲਈਆਂ ਸਿਲੈਕਟ। ਆ ਨਾਨੂ ਨੇ ਲੈ ਲਏ।
ਘੈਂਟਾ
ਹਾਂ ਫੇ ਨਾਨੂ, ਚੱਲ ਪਹਿਲਾਂ ਬਿੱਲ ਕਰਾਈਏ ਤੇ ਅੱਗੇ ਚੱਲਦੇ ਆ ਆਪਾਂ ਸੀਕੇ ਦੇ।
ਘੈਂਟਾ ਨਾ, ਘੈਂਟਾ ਨਾ ਕਦੋਂ। ਹਾਂ ਚੱਲ।
ਤੇ
ਗੋਗਲਸ ਦੇਖਣੀ ਆ ਮੈਂ, ਗੋਗਲਸ ਦੇਖਣੀ।
ਹੈਂ ਗੋਗਲਸ ਦੇਖ ਲੈਂਦੇ ਆ, ਸਨਗਲਾਸ। ਚੱਲ ਫਿਰ ਆ ਜਾ, ਬਿੱਲ ਕਰਾ ਦਈਏ। ਵੀ ਕਹਿੰਦੇ ਵੀ ਸੰਗਤੀ ਕਿਆ ਲੈ ਲਿਆ ਫਿਰ?
ਟੌਮੀ ਟੌਮੀ ਕਰਤੀ ਫਿਰ।
ਹੁਣ ਫਿਰ ਨਾਨੂ ਕਿੱਥੇ ਗਿਆ ਇਹ ਇੱਕ ਤਾਂ ਤੂੰ?
ਹਾਂਜੀ
ਸੀਕੇ ਸੀਕੇ।
ਹਾਂਜੀ, ਹੁਣ ਸੀਕੇ ਚੱਲਦੇ ਹਾਂ,
ਚੱਲਦੀਏ ਫਿਰ ਸੀਕੇ।
ਚੱਲ ਭਾਈ, ਸੀਕੇ ਤੇ ਚੱਲਦੇ ਆ।
ਆ ਜਾ।
ਅੱਜ ਨਹੀਂ, ਅੱਜ ਤਾਂ ਨਾਨੂ ਦੇ ਬਟੂਏ ਭਰੇ ਲੱਗਦੇ ਮੈਨੂੰ, ਗੱਫੇ ਗੱਫੇ।
ਬਿਲਕੁਲ ਬਿਲਕੁਲ।
ਅੱਜ ਨਹੀਂ ਕਹਿੰਦਾ, ਅੱਜ ਤਾਂ ਡਿੱਗੀ ਭਰ ਕੇ ਹੀ ਲੈ ਕੇ ਜਾਣੀ, ਜੋ ਮਰਜ਼ੀ ਹੋ ਜਾਵੇ।
ਘਰ ਨੂੰ ਪੱਕੀ ਗੱਲ ਆ, ਪੱਕੀ ਗੱਲ ਆ। ਨਾ ਨੂੰ ਨਹੀਂ ਛੱਡਦਾ ਕਹਿੰਦੇ ਮੇਰਾ ਬਿਨਾਂ।
ਹੈਂ
ਕਿੰਨੀ ਸੋਹਣੀ ਆ।
ਖਰੀਦ ਲੋ।
ਹਾਂ ਫਿਰ ਬਾਈ ਕੋਟ ਘੈਂਟ ਆ ਵੈਸੇ, ਕੋਟ ਘੈਂਟ ਪਏ ਆ।
ਮੈਂ ਉਹੀ ਕਹਿੰਦਾ, ਕੋਟ ਤਾਂ ਜ਼ਿਆਦਾ ਸੋਹਣੇ ਆ।
ਚੱਲ ਫਿਰ ਆਪਾਂ ਦੇਖੀਏ ਹੁਣ ਸਮਾਨ, ਫਿਰ ਦਿਖਾਉਂਦੇ ਆ ਫਿਰ Shopping ਦਾ ਅਗਲਾ ਹੈ ਮਾਲ 'ਚ, ਫਿਰ ਬਾਅਦ 'ਚ ਘੁੰਮਦੇ।
ਹੂੰ ਹੂੰ
ਮਤਲਬ ਸਮਾਨ ਤਾਂ ਆਪਾਂ ਸੀਕੇ ਤੇ ਵੀ ਲੈ ਲਿਆ ਤੇ ਬੰਦਾ ਕਰਤਾ ਮੈਂ ਲੋਡ ਪੂਰਾ, ਤੇ ਹਾਂ ਇੰਡੀਆ ਨੂੰ ਹੁਣ ਜਾਣਾ।
ਇੱਧਰ ਦਿਖਾਈ ਮਾੜਾ ਸ਼ਾਂਤੀ ਨੂੰ, ਆ ਦਿਖਾਈ,
ਤੇ ਹੁਣ ਇਹ ਬੰਦਾ ਕਹਿੰਦਾ ਵੀ ਮੈਨੂੰ ਆਪਣੀ ਘਰ ਵਾਲੀ ਵਾਸਤੇ ਵੀ ਸਮਾਨ ਦਵਾ ਦੇ।
ਉਹਨੇ ਮੈਂ ਤਾਂ ਮੇਰਾ ਕਿੱਥੇ ਵਿਆਹ ਹੋਣਾ।
ਆ ਦਿਖਾਈ ਮਾੜਾ ਸ਼ਾਂਤੀ ਨੂੰ।
ਹਾਂ ਦਿਖਾਉਂਦੇ ਆ। ਹਾਂ ਸੰਤੀ ਫਿਰ ਤੇ ਕਹਿੰਦਾ ਵਿਆਹ ਤੇ ਸਾਰੇ ਆਪਣਾ ਗੈਸ ਲੈ ਜਾਣਾ ਹੈ।
ਲੇਖ ਲਓ, ਲਿਓ। ਕਿਹੜੀ ਘਰ ਵਾਲੀ? ਇੰਡੀਆ ਵਾਸਤੇ, ਇੰਡੀਆ ਵਾਸਤੇ Shopping.
ਤੇ ਮੋਲ ਕਾਫੀ ਵੱਡਾ ਇਹ, ਮਤਲਬ ਆਫ ਵਗੈਰਾ ਵੀ ਕਾਫੀ ਹੁੰਦੇ ਆ ਤੇ ਨਵੇਂ ਬ੍ਰਾਂਡ ਬਹੁਤ ਜ਼ਿਆਦਾ ਏ, ਸਾਰੀ ਬ੍ਰਾਂਡ ਹੈ ਇੱਥੇ ਲਗਭਗ। ਤੇ ਜਿਹਨੇ ਮਤਲਬ ਆਉਣਾ ਇਹ ਬਿਲਕੁਲ ਏਅਰਪੋਰਟ ਦੇ ਨਾਲ ਆ, ਏਅਰਪੋਰਟ ਰੋਡ 'ਤੇ ਹੀ ਆ।
ਹਾਂਜੀ,
ਹੁਣ ਸਲਾਹ ਬਣ ਗਈ ਕਿ ਵੀ ਉੱਥੇ ਜਾਣਾ ਦੂਏ ਸ਼ੋਰੂਮ 'ਚ।
ਕਿੱਥੇ ਜਾਣਾ?
ਉਹ ਡਰੈਸ ਵਾਲਿਆਂ ਦੇ ਪਤਾ ਨਹੀਂ ਕਿਹੜਾ ਉਹ ਭੇਜਿਆ ਸੀ ਵੀਰੇ ਨੇ। ਹਾਂ, ਉੱਥੇ ਚੱਲਦੇ ਆ ਥੋੜਾ ਉੱਥੇ, ਨਾਲੇ ਉਹਦਾ ਰਾਲਫ ਦਾ ਉਹ ਆ ਸ਼ੋਰੂਮ, ਰਾਲਫ ਲਾਰਨ।
ਵੀ ਨਾਨੂ, ਹੁਣ ਆਪਾਂ ਚੱਲਦੇ ਆ ਨਾਈਕੀ ਦੇ।
ਹਾਂਜੀ। ਹਾਂ।
ਨਾਈਕੀ ਤੇ ਦੇਖ ਲੈਂਦੇ, ਮੈਂ ਸ਼ੂ ਦੇਖਣੇ ਨਾਈਕੀ ਦੇ।
ਹਾਂ, ਨਾ
ਚੱਲ ਆ ਜਾ ਫਿਰ।
ਚੱਲ।
ਆਹ ਵਾਲਾ ਮਾਡਲ ਦੇ।
ਕਿਹੜਾ? ਉਹ ਅੰਦਰ ਸਾਰੇ ਮਿਲ ਜਾਣੇ ਤੈਨੂੰ।
ਉਹ ਲੋ ਵਾਲਾ ਹਰਮਿੰਦਰ, ਉਹ ਦੂਆ।
ਅੱਛਾ, ਉਹ ਬਥੇਰੇ ਮਿਲ ਜਾਣੇ, ਵਧੀਆ ਮਿਲ ਜਾਣੇ ਤੈਨੂੰ ਹੋਰ ਵੀ ਇਹ ਤੋਂ ਵੀ।
ਚਲੀ।
ਤੇ ਆਪਾਂ ਚੱਲਦੇ ਆ।
ਇੱਧਰ ਆ ਗਏ, ਇੱਧਰ ਲੈ।
ਕਹਿੰਦੇ ਸਾਰੇ ਧੰਦ ਧੁੰਦ ਪਿੱਟ ਕੇ ਦੇਖ ਕੇ, ਸਾਰੇ ਡਿਸਕਾਊਂਟ ਡਿਸਕਾਊਂਟ ਜੋ ਲੈਣਾ ਤਾਂ ਲੈ ਕੇ ਹੁਣ ਚੱਲੇ ਆ ਕਹਿੰਦੇ ਆਪਾਂ ਅਗਲੇ ਉਹਦੇ 'ਚ ਹੋਰ ਮੋਲ ਦੇ ਵਿੱਚ।
ਟੀ-ਸ਼ਰਟਾਂ ਕਿੰਨੀਆਂ ਸੋਹਣੀਆਂ।
ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਮੋਲ ਦੇ ਵਿੱਚ, ਨਾਲੇ ਆਪਾਂ ਹੁਣ ਲਈਏ ਕੁਝ ਖਾ ਪੀ। ਨਾਨੂ ਕਹਿੰਦਾ ਪਾਰਟੀ ਅੱਜ ਮੈਂ ਫੇਰ ਬਹੁਤ ਤਕੜੀ ਕਰਨੀ ਆ।
ਖਾਣਾ ਪੀਣਾ ਤਾਂ ਜ਼ਰੂਰੀ ਹੈ। ਹਾਂ, ਨਾਣੂ ਹਟਦਾ ਨਹੀਂ।
ਹੈਂ, ਕਰਨੀ ਕਿ ਨਹੀਂ ਕਰਨੀ?
ਨਾਣੂ ਨੂੰ ਟੀ-ਸ਼ਰਟ ਦਵਾਤੀ ਇੱਕ $20 ਦੀ ਮੈਂ।
ਨਾਨੂ ਕਹਿੰਦਾ ਟੀ-ਸ਼ਰਟ।
ਨਾਣੂ ਕਹਿੰਦਾ ਹੁਣ ਪਾਰਟੀ ਮੇਰੇ ਵੱਲ ਤੇ। ਮੈਂ ਕਿਹਾ ਚੱਲ ਠੀਕ ਆ।
ਨਾਨੂ ਪਾਰਟੀ
ਤੈਨੂੰ ਟੀ-ਸ਼ਰਟ ਦਵਾਤੀ $20 ਦੀ, ਆਪਣੇ ਹੁਣ ਫੜਵਾ ਦੀ, ਠੀਕ ਆ।
ਚੱਲੀਏ ਫਿਰ, ਨਿਕਲੀਏ ਹੁਣ ਅਗਲੇ ਅੱਗੇ ਨੂੰ ਹੁਣ।
ਨਾਣੂ ਵਾਲਾ ਚੁੱਪ ਜੀ ਕਰਕੇ ਆ।
ਨਾ ਯਾਰ, ਜਦ ਕਹਿਤਾ
ਨਾ ਇਹ ਤਾਂ ਸਾਲਾ ਗੜਕਦਾ
ਹੈਂ, ਹਟਿਆ ਨਹੀਂ ਫਿਰ, ਹੈਂ, ਲੈ ਕੇ ਹੀ ਹਟਿਆ ਫਿਰ ਸਮਾਨ। ਚੱਲ ਫਿਰ ਚੱਲੀਏ। ਚੱਲ ਮਾੜਾ ਸੀਕੇ ਤੇ ਜਾ ਕੇ ਆਉਣਾ ਦੁਬਾਰਾ।
ਕਿਆ ਗੱਲ, ਉਹਨੇ ਲੈਣਾ ਰਸ਼ਨ ਨੇ
ਹਾਂ, ਨਹੀਂ ਹਟਿਆ ਫਿਰ, ਨਹੀਂ ਹਟਿਆ। ਆਪਾਂ ਆਏ ਸੀਗੇ ਦੂਜੇ ਮਾਲ ਦੇ ਵਿੱਚ ਤੇ ਆਪਾਂ ਨੂੰ ਇੱਥੇ ਬਹੁਤਾ ਕੁਝ ਪਸੰਦ ਨਹੀਂ ਆਇਆ ਤੇ ਆਪਾਂ ਇੱਕ ਦੋ ਟੀ-ਸ਼ਰਟਾਂ ਦੁਬਾਰਾ ਲਈਆਂ।
ਲੈ ਆ।
ਤੇ ਹੁਣ ਆਪਾਂ ਕੁਝ ਖਾ ਪੀ ਲਈਏ ਯਾਰ।
ਖਾਣਾ ਤਾਂ ਹੈ, ਭੁੱਖ ਲੱਗੀ ਹੋਈ ਆ।
ਹੈਂ, ਲੈ ਫੇਰ ਤੂੰ ਹਟਿਆ ਨਹੀਂ ਹੈ।
ਦੋ ਤਿੰਨ ਚੀਜ਼ਾਂ ਹੀ ਪਸੰਦ ਆਈਆਂ ਬਸ, ਇੱਕ ਜੈਕਟ ਲਈ ਆ ਮੰਮੀ ਦੀ ਤੇ ਟੀ-ਸ਼ਰਟਾਂ ਲਈਆਂ ਬਸ।
ਹਾਂ, ਬਸ ਫਿਰ ਹੁਣ ਆਪਾਂ ਚੱਲਦੇ ਹਾਂ ਖਾਣ ਪੀਣ ਕੁਝ। ਤੇ ਵਿੱਚੇ ਕਹੀ ਜਾਂਦੇ ਆ ਅਸੀਂ ਉਹਦਾ ਇੰਡੀਅਨ ਰੈਸਟੋਰੈਂਟ ਖਾਣਾ, ਤੇ ਦੇਖਦੇ ਹਾਂ ਹੁਣ ਆਪਾਂ ਕੀ ਖਾਂਦੇ ਹਾਂ। ਚਲੋ, ਭੁੱਖ ਬਹੁਤ ਲੱਗੀ ਹੋਈ ਆ।
ਨਾਣੂ
ਵੀ ਮਿੱਤਰੋ, ਕਹਿੰਦੇ ਬੰਦਾ ਪਹੁੰਚ ਗਿਆ ਆਪਣਾ ਖਾਣ।
There is at the end by two.
ਹਾਂ, ਆਪਣਾ ਸਮਾਨ ਤਾਂ ਚੱਕ ਲਿਆ ਇਹ
Okay. ਨਾਣੂ ਦੋ ਬਰਗਰ ਖਾਂਦਾ ਇਕੱਠੇ ਹੀ, ਦੋ ਜੋੜ ਕੇ।
ਹੈ, ਆਪਣਾ ਸਮਾਨ ਚੱਕ ਰਿਹਾ ਸਾਡਾ
ਮੇਰਾ ਹੈ
ਲੈ ਤੇਰਾ ਵੀ।
ਜਾਂ ਚੱਕ ਰਿਹਾ ਸਾਡੇ ਵਾਲਾ ਵੀ। ਲੈ ਜੀ, ਕਹਿੰਦੇ ਆ ਲਾਗੇ ਫਾਟਕੇ ਤਾਂ ਤੇ ਹੁਣੀ ਫਾਟਕ ਲੱਗੇ ਆ ਤੇ ਹੁਣ ਇਹਨਾਂ ਨੂੰ ਦਿਖਾ ਦੀ ਰੇਲ ਗੱਡੀ ਕਿੰਨੇ ਟਾਈਮ ਚ ਲੰਘ ਜਾਣੀ ਉਰੇ ਨੂੰ।
ਆਲੋ ਵੀ ਰੇਲਵੇ ਲਾਈਨ।
ਚਾਹ ਪੀਣੀ ਆ?
ਲੋ ਵੀ ਮਿੱਤਰੋ, ਇੱਕ ਮਿੰਟ 'ਚ ਦੇਖ ਲਓ ਵੀਰ, ਟ੍ਰੇਨ ਲੰਘ ਗਈ।
ਆ ਗਈ ਨਿਊਜ਼ੀ ਟ੍ਰੇਨ ਆ ਲੰਘ ਗਈ ਤੇ ਹੁਣ ਫਾਟਕ ਦਿਖਾ ਦੀ ਮੈਨੂੰ ਕਿੰਨੇ ਟਾਈਮ ਚ ਖੁੱਲ ਜਾਣੇ
ਆ ਫਾਟਕ ਦੇਖੇ, ਕੋਈ ਬੰਦਾ ਨਹੀਂ, ਕੋਈ ਉਰੇ ਹੈ ਨਹੀਂ। ਆ ਦੇਖੋ ਸੈਂਸਰ ਸਿਸਟਮ ਆਟੋਮੈਟਿਕ
ਆ। ਦੇਖ ਲੈ, ਟ੍ਰੇਨ ਗਈ ਨਾਲ ਲੱਗਦੀ ਆਟੋਮੈਟਿਕ ਖੁੱਲ ਗਏ।
ਟ੍ਰੈਫਿਕ ਆ। ਆਪਣੇ ਵਾਲਾ ਕੰਮ ਨਹੀਂ ਹੈਗਾ, ਇੱਕ ਬੰਦਾ ਘਲਾੜੀ ਜੀ ਗੇੜੀ ਜਾਂਦਾ ਉਹ।
ਲੋ ਜੀ, ਆਪਾਂ ਆ ਗਏ ਸਿਲਵੀਆ ਪਾਰਕ ਦੇ ਵਿੱਚ ਤੇ ਬੰਦੇ ਕਹਿੰਦੇ ਅਸੀਂ ਗਏ ਭਿੱਜ। ਮੈਂ ਵੀ ਇੰਨਾ ਤਾਂ ਹੁਣ ਕਰਨਾ ਹੀ ਪੈਣਾ ਮਿੱਤਰੋ। ਤੇ
ਆ ਸਾਹਮਣੇ ਜੇਡੀ ਵਾਲਿਆਂ ਦੇ ਇਹਨਾਂ ਤੇ ਜਾਣਾ ਵੀ, ਜੇਡੀ ਵਾਲਿਆਂ ਦੇ ਵੜ ਗਏ।
ਹਾਂ, ਜੇਡੀ ਵਾਲਿਆਂ ਦੇ ਜਾਣਾ ਪਹਿਲਾਂ। ਲੈ ਵੀ ਕਹਿੰਦੇ ਆਪਾਂ ਲੈਣੇ ਆ ਬੂਟ, ਤੇ ਬੂਟ ਹੁਣ ਕਾਫੀ ਪਏ ਆ ਤੇ ਪਸੰਦ ਕਰਨੇ ਬੜੇ ਔਖੇ ਆ। ਤੇ ਆਪਾਂ ਚਲੋ ਦੇਖ ਕੇ ਹੁਣ ਕਰਦੇ ਆ ਸਿਲੈਕਟ, ਤੇ ਨਾਲੇ ਦੇਖਦੇ ਹਾਂ ਥੋੜੇ ਬਹੁਤੇ ਹੋਰ ਕੱਪੜੇ। ਚਲੋ ਲੋ ਜੀ, ਸਾਰਾ ਮਾਲ ਘੁੰਮਣ ਤੋਂ ਬਾਅਦ ਆਪਾਂ ਕਰਕੇ ਹੁਣ Shopping ਆਪਾਂ ਚੱਲਦੇ ਹਾਂ ਅੱਜ ਚਾਚੇ ਦੇ ਘਰੇ Auckland ਤੇ ਮਾਰਦੇ ਹਾਂ ਗੱਲਾਂ ਬਾਤਾਂ ਉੱਥੇ ਜਾ ਕੇ। ਮੀਂਹ ਅੱਜ ਹਟ ਨਹੀਂ ਰਿਹਾ, ਕੱਲ੍ਹ ਵੀ ਬਹੁਤ ਜ਼ਿਆਦਾ ਮੀਂਹ ਆ। ਚਲੋ ਚੱਲਦੇ ਹਾਂ ਹੁਣ ਆਪਾਂ। ਇਹ ਮਾਲ ਦਾ ਨਾਮ ਹੈਗਾ ਸਿਲਵੀਆ ਪਾਰਕ। ਵਧੀਆ ਮਾਲ ਆ, ਬਹੁਤ ਵੱਡਾ ਮਾਲ ਆ। ਚਲੋ ਚੱਲਦੇ ਹਾਂ ਹੁਣ ਆਪਾਂ। ਲੈ ਵੀ ਮਿੱਤਰੋ, ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਆਪਾਂ ਤੇ ਚਾਚੇ ਦੇ ਘਰੇ Auckland, ਤੇ ਉਰੇ ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਹਨੇਰਾ ਹੋ ਗਿਆ। ਤੇ ਹੁਣ ਆਪਾਂ ਜਾਣਾ ਟਰੰਗੇ ਵਾਪਸ, ਤੇ ਆਪਾਂ ਨੂੰ ਲੱਗ ਜਾਣੇ ਪੂਰੇ 3 ਘੰਟੇ ਹਨਾ।
ਹੂੰ।
ਮੀਂਹ ਪੈ ਰਿਹਾ ਪੂਰਾ। ਵੀ ਮਿੱਤਰੋ, ਆਪਾਂ ਲੈ ਲਿਆ ਆਪਣਾ ਸਮਾਨ ਤੇ ਡਰਾਈਵਰ ਕਰਤਾ ਆਪਾਂ ਚੇਂਜ।
ਲਾ
ਲੈ ਜੂੰਗਾ ਨਾ ਚਲਾ ਕੇ
ਹੁਣ ਤਾਂ ਲੈ ਕੇ ਹੀ ਜਾਣੀ ਪੈਣੀ ਆ।
ਵਾਈਪਰ ਲਾ ਕੇ ਹੁਣ ਆਰਾਮ ਨਾਲ ਚੱਲੀ। ਤੇ ਮੈਂ ਕਹਿੰਦਾ ਮੈਕਡੋਨਲਡ ਦੇ ਬ੍ਰੇਕ ਮਾਰ ਲਵਾਂਗੇ ਹਨਾ।
ਮੈਕੜੀ ਖਾਂਦੇ ਆ।
ਵੀ ਖਾਂਦੇ ਆ, ਚੱਲ ਫਿਰ ਚੱਲੀਏ ਫਿਰ ਨਾਨੂ। ਨੀਂਦ ਤਾਂ ਨਹੀਂ ਆਉਂਦੀ?
ਚਲੋ। ਨਾ ਨਾ,
ਹਾਂ, ਭੁੱਖ ਤਾਂ ਨਹੀਂ ਲੱਗੀ ਹੋਈ?
ਨਹੀਂ ਨਹੀਂ ਯਾਰ, ਗਾਂ ਜੇ ਦੇਖਾਂ ਕਿਤੇ ਮੈਕਡੋਨਲਡ ਜਾਂ KFC ਵਗੈਰਾ।
ਹਾਂ, ਅੱਛਾ
ਅਬ ਖਾਏਗਾ KFC।
ਹਾਂ।
ਇਹ ਨੌ ਕਿੱਥੋਂ ਸੁਣਿਆ?
ਚੱਲ।
ਮਜ਼ਾਕ ਕਰ।
ਲੈ ਵੀ ਕਹਿੰਦੇ ਵੀ ਆਪਾਂ ਮੈਕਡੋਨਲਡ ਨਹੀਂ ਖਾਣਾ, ਕਹਿੰਦੇ ਮੈਕਡੋਨਲਡ ਹੋ ਗਿਆ ਕੈਂਸਲ, ਤੇ ਆਪਾਂ ਆ ਗਏ ਇੰਡੀਅਨ ਰੈਸਟੋਰੈਂਟ ਦੇ ਵਿੱਚ।
ਗੋਟਾਂ ਚੱਲਣਗੀਆਂ, ਗੋਟਾਂ ਗੋਟਾਂ ਚੱਲਣਗੀਆਂ।
ਹੈਂ ਗੋਟਾਂ ਤੇ ਆਪਾਂ ਆ ਗਏ ਚਾਵਲਾ 2 ਦੇ, ਤੇ ਆਪਾਂ ਕਰਦੇ ਆਂ ਅੰਦਰ ਜਾ ਕੇ ਆਰਡਰ ਤੇ ਰੋਟੀ ਖਾ ਕੇ ਹੀ ਚੱਲਦੇ ਆਂ ਕਹਿੰਦੇ ਹੁਣ ਘਰ ਨੂੰ।
ਲੈ ਵੀ ਮਿੱਤਰੋ, ਕਹਿੰਦੇ ਸਮਾਨ ਗਿਆ ਆ ਨਾਨੂ।
ਹਾਂਜੀ।
ਓਕੇ ਆ ਫਿਰ?
ਹਾਂ।
ਕਿੱਦਾਂ ਲੱਗਿਆ ਤੁਹਾਨੂੰ ਟੇਸਟ?
ਹਾਂ, ਬਹੁਤ ਸੋਹਣਾ।
ਆਪਾਂ ਕਿੱਥੇ ਆ ਗਏ? ਚਾਵਲਾ 2 ਦੇ Auckland ਦੇ ਵਿੱਚ ਹੈ।
ਚਾਵਲਾ ਬਹੁਤ ਬਹੁਤ ਵਧੀਆ ਯਾਰ।
ਹਾਂ ਸਾਂਤੇ, ਠੀਕ ਆ, ਓਕੇ ਰਿਪੋਰਟ। ਗੁੱਡ। ਖਾਈਏ ਫਿਰ ਹੁਣ, ਚਲੋ। ਲੈ ਵੀ ਕਹਿੰਦੇ ਨਾਨੂ ਨੇ ਕਰਤਾ ਅੱਜ ਬਿੱਲ ਪੇ $400। ਇਹ ਨਹੀਂ ਦੱਬਦਾ ਅੱਜ ਹੈ ਸਾਥੀ।
ਨਹੀਂ ਮਾਰ।
ਉਹਨੇ ਨਾ 20,000 ਲਾਤਾ ਨਾ ਉਹਨੇ ਇੱਕ ਮਿੰਟ 'ਚ।
ਹਾਂ।